ਹੋ ਗਿਆ। ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਅੱਜ ਦੱਸ ਦਈਏ ਕਿ ਇਸ ਵੇਲੇ ਅਸੀਂ ਜੰਮੂ ਕਸ਼ਮੀਰ ਦੇ ਡੋਡਾ ਇਲਾਕੇ ਦੇ ਵਿੱਚ ਪਿੰਡ ਪਰਿਓਤ ਉਸ ਜਗ੍ਹਾ ਤੇ ਖੜੇ ਹਾਂ ਔਰ ਤੁਸੀਂ ਦੇਖ ਰਹੇ ਹੋ ਕਿ ਸਵੇਰੇ ਸਵੇਰੇ ਕਰੀਬ ਅੱਠ ਦਾ ਟਾਈਮ ਹੈ ਤੇ ਇਸ ਵੇਲੇ ਬਰਫ਼ਬਾਰੀ ਜਿਹੜੀ ਹੈ ਇੱਥੇ ਸਨੋਫਾਲ ਜਿਹੜਾ ਫਰੈਸ਼ ਸਨੋਫਾਲ ਇਸ ਸਾਲ ਦਾ ਸ਼ੁਰੂ ਹੋ ਗਿਆ ਹੈ ਔਰ ਤੁਸੀਂ ਨਜ਼ਾਰਾ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਆ ਪੂਰੇ ਪਹਾੜ ਜਿਹੜੇ ਆ ਉੱਪਰ ਆ। ਸਾਹਮਣੇ ਤੁਹਾਨੂੰ ਦੱਸ ਦਈਏ ਕਿ ਡੋਡਾ ਸਿਟੀ ਹੈ। ਇਸ ਡੋਡਾ ਸਿਟੀ ਦੇ ਬਿਲਕੁਲ ਆਪੋਜ਼ਿਟ ਦਰਿਆ ਦੇ ਉਰਲੇ ਪਾਸੇ ਅਸੀਂ ਖੜੇ ਹਾਂ ਔਰ ਤੁਸੀਂ ਦੇਖ ਲਓ ਕਿ ਕਿੰਨੀ ਬਰਫ਼ਬਾਰੀ ਹੋ ਰਹੀ ਹੈ। ਇਸ ਵੇਲੇ ਭਰਪੂਰ ਬਰਫ਼ਬਾਰੀ ਹੋ ਰਹੀ ਹੈ, ਸਨੋਫਾਲ ਹੋ ਰਹੀ ਹੈ, ਮੌਸਮ ਠੰਡਾ ਹੋ ਗਿਆ ਹੈ। ਅਸੀਂ ਇਸ ਵੇਲੇ ਇੰਜੋਏ ਕਰ ਰਹੇ ਹਾਂ ਇੱਥੇ ਔਰ ਬਹੁਤ ਹੀ ਅੱਛਾ ਲੱਗ ਰਿਹਾ ਹੈ। ਮੈਂ ਕਹਿੰਦਾ ਕਿ ਇਹੋ ਜਿਹੇ ਨਜ਼ਾਰੇ ਜਿਹੜੇ ਕੁਦਰਤ ਦੇ ਨਜ਼ਾਰੇ ਨੇ ਨਾ, ਇਹ ਬਹੁਤ ਹੀ ਘੱਟ ਲੋਕਾਂ ਨੂੰ ਨਸੀਬ ਹੁੰਦੇ ਨੇ, ਕਿਉਂਕਿ ਅਸੀਂ ਲੋਕੀ ਪਹਾੜ ਦੇਸ਼ ਦੇ ਰਹਿਣ ਵਾਲੇ ਹੈ ਨਹੀਂ। ਹੁਣ ਪਹਾੜ ਦੇ ਉੱਪਰਲੇ ਪਾਸੇ ਜਿਹੜੀਆਂ ਗੱਡੀਆਂ ਆ ਰਹੀਆਂ, ਤੁਸੀਂ ਦੇਖੋ ਪਿੱਛੇ ਇੱਕ ਗੱਡੀ ਆ ਰਹੀ ਹੈ, ਮੈਂ ਵੀਰ ਜੀ ਨੂੰ ਕਹਾਂਗਾ ਦਿਖਾਓ, ਔਰ ਕਿਸ ਤਰੀਕੇ ਦੇ ਨਾਲ ਇਹ ਪੂਰੀ ਬਰਫ਼ ਦੇ ਨਾਲ ਭਰੀ ਹੋਈ ਹੈ। ਪੂਰੀ ਗੱਡੀ ਦੇਖੋ ਤੁਸੀਂ ਬਰਫ਼ ਦੇ ਨਾਲ ਭਰੀ ਹੋਈ ਹੈ ਔਰ ਹਜੇ ਦੇਖਿਆ ਜਾਏ ਤੇ ਅਸੀਂ ਕਾਫੀ ਥੱਲੇ ਆ, ਪਹਾੜਾਂ ਦੇ ਉੱਪਰ ਉੱਪਰ ਸ਼ਾਇਦ ਬਹੁਤ ਜ਼ਿਆਦਾ ਬਰਫ਼ਬਾਰੀ ਪੈ ਚੁੱਕੀ ਹੈ। ਇਸ ਵੇਲੇ ਅਸੀਂ ਡੋਡਾ ਦੇ ਪਰਿਓਤ ਪਿੰਡ ਦੇ ਵਿੱਚ ਹਾਂ। ਕਿਸੇ ਮਕਸਦ ਦੇ ਲਈ ਇੱਥੇ ਆਏ ਸੀ। ਯੂਨਾਈਟਿਡ ਸਿੱਖਸ ਦੀ ਇੱਕ ਟੀਮ ਜਿਹੜੀ ਹੈ ਉਹ ਇੱਥੇ ਕੰਪਿਊਟਰਸ ਜਿਹੜੇ ਨੇ ਗੁਰਦੁਆਰਾ ਸਾਹਿਬ ਵਿਖੇ ਇੰਸਟਾਲ ਕਰਨ ਲਈ ਅਸੀਂ ਇੱਥੇ ਪਹੁੰਚੇ ਸੀ। ਰਾਤ ਨੂੰ ਅਸੀਂ ਜਦੋਂ ਸੁੱਤੇ ਤਾਂ ਮੌਸਮ ਠੀਕ ਸੀ, ਬਟ ਜਿਹੜੇ ਸਵੇਰੇ ਅਸੀਂ ਉੱਠ ਕੇ ਤੇ ਜਦੇ ਬਾਹਰ ਦੇਖਿਆ ਤਾਂ ਨਜ਼ਾਰਾ ਇਹ ਸੀਗਾ। ਆਓ ਤੁਹਾਨੂੰ ਸਾਰੇ ਨਜ਼ਾਰੇ ਦਿਖਾਈਏ ਕਿਸ ਕਿਸ ਤਰੀਕੇ ਦੇ ਨਾਲ ਇੱਥੇ ਬਰਫ਼ ਪੈ ਰਹੀ ਹੈ ਔਰ ਬਹੁਤ ਇੱਕਦਮ ਤੋਂ ਬਰਫ਼ ਜਿਹੜੀ ਹੈ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਇਹ ਘਰ ਨੇ ਇੱਥੇ ਪਿੰਡ ਪਰਿਓਤ। ਇਹ ਉਹ ਇਲਾਕਾ ਹੈ ਜਿਹੜਾ ਬਿਲਕੁਲ ਡੋਡਾ ਸਿਟੀ ਦੇ ਸਾਹਮਣੇ ਪੈਂਦਾ ਹੈ। ਤੁਹਾਨੂੰ ਦੱਸ ਦਈਏ, ਮੈਂ ਉਂਗਲ ਕਰਕੇ ਦੱਸ ਰਿਹਾ, ਇਹ ਸਾਹਮਣੇ ਦਾ ਜਿਹੜਾ ਇਲਾਕਾ ਹੈ ਇਸ ਵੇਲੇ ਸਾਫ਼ ਦਿਖਾਈ ਨਹੀਂ ਦੇ ਰਿਹਾ, ਪਰ ਇਹ ਸਾਰੀ ਡੋਡਾ ਸਿਟੀ ਹੈ। ਡੋਡਾ ਸਿਟੀ ਦੇ ਇਹ ਨੀਚੇ ਮੈਂ ਤੁਹਾਨੂੰ ਫਿੰਗਰ ਕਰਕੇ ਦਿਖਾ ਰਿਹਾ, ਇਹ ਜਿਹੜਾ ਹੈ ਇਹ ਦਰਿਆ ਚੱਲ ਰਿਹਾ ਹੈ ਔਰ ਇਸ ਦੇ ਬਿਲਕੁਲ ਇਸ ਸਾਈਡ ਅਸੀਂ ਖੜੇ ਹਾਂ ਔਰ ਕਾਫੀ ਉੱਚੀ ਜਗ੍ਹਾ ਹੈ। ਤੁਸੀਂ ਦੇਖ ਰਹੇ ਹੋ ਕਿ ਬਰਫ਼ਬਾਰੀ ਇੱਕਦਮ ਤੋਂ ਤੇਜ਼ ਹੋ ਗਈ ਹੈ ਔਰ ਅਸੀਂ ਵੀ ਹੁਣ ਕੋਸ਼ਿਸ਼ ਕਰਾਂਗੇ ਕਿ ਕਿਸੇ ਸ਼ੈਲਟਰ ਦੇ ਥੱਲੇ ਜਾਈਏ, ਕਿਉਂਕਿ ਬਰਫ਼ਬਾਰੀ ਜਿਹੜੀ ਹੈ ਬਹੁਤ ਤੇਜ਼ ਹੋ ਰਹੀ ਹੈ। ਤੋ ਸਾਡੇ ਨਾਲ ਵੀਰ ਰਮਨਦੀਪ ਸਿੰਘ ਵੀ ਇੱਥੇ ਜੁੜੇ ਨੇ।
ਇਹ ਵੀ ਸਾਡੇ ਨਾਲ ਹੀ ਆਏ ਸੀਗੇ, ਅਸੀਂ ਸਾਰੇ ਇਕੱਠੇ ਆਏ ਹਾਂ। ਤੇ ਦੇਖ ਰਹੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ, ਵੀਰ ਜੀ ਤੁਹਾਡਾ ਤਾਂ ਸ਼ਾਲ ਵੀ ਭਰਿਆ ਗਿਆ ਜੀ। ਤੋ ਪੂਰੀ ਬਰਫ਼ਬਾਰੀ ਜਿਹੜੀ ਤੁਸੀਂ ਨਜ਼ਾਰਾ ਜਿਹੜਾ ਦੇਖ ਰਹੇ ਹੋ, ਤੁਹਾਨੂੰ ਦਿਖਾਈਏ ਕਿ ਪਹਾੜ ਦੇ ਉੱਤੇ ਹੁਣ ਆਹਿਸਤਾ ਆਹਿਸਤਾ ਪਰਤ ਜਿਹੜੀ ਹੈ ਬਰਫ਼ ਦੀ ਉਹ ਜੰਮਣਾ ਸ਼ੁਰੂ ਹੋ ਗਈ ਹੈ। ਤੁਹਾਨੂੰ ਦਿਖਾਈਏ ਕਲੋਜ਼ ਅਪ ਕਰਕੇ ਥੋੜਾ ਮੈਂ ਦਿਖਾ ਰਿਹਾ। ਇਹ ਦੇਖੋ, ਬਰਫ਼ ਜਿਹੜੀ ਹੈ ਉਹ ਜੰਮਣਾ ਸ਼ੁਰੂ ਹੋ ਗਈ ਹੈ ਹੁਣ, ਔਰ ਸ਼ਾਇਦ ਛੇਤੀ ਹੀ ਇਹ ਸਾਰਾ ਪੂਰਾ ਏਰੀਆ ਜਿਹੜਾ ਹੈ ਉਹ ਸਫੇਦ ਚਾਦਰ ਦੇ ਨਾਲ ਭਰਿਆ ਜਾਵੇਗਾ। ਤੁਸੀਂ ਦੇਖ ਰਹੇ ਹੋ ਬਰਫ਼ਬਾਰੀ, ਸਨੋਫਾਲ, Fresh Snowfall Doda ਦੇ ਪਰਿਓਤ ਇਲਾਕੇ ਦੇ ਵਿੱਚ ਇਸ ਵੇਲੇ ਅਸੀਂ ਆਏ ਹੋਏ ਹਾਂ। ਇਹ ਉਹ ਪਰਿਵਾਰ ਹੈ ਜਿੱਥੇ ਅਸੀਂ ਠਹਿਰੇ ਸੀ ਤੇ ਇਹ ਪੂਰਾ ਇਲਾਕਾ ਜਿਹੜਾ ਇਸ ਵੇਲੇ ਬਰਫ਼ਬਾਰੀ ਦੇ ਨਾਲ ਜਿਹੜਾ ਹੈ ਉਹ ਭਰਿਆ ਜਾ ਰਿਹਾ ਹੈ ਔਰ ਪੂਰੀ ਸਫੇਦ ਚਾਦਰ ਜਿਹੜੀ ਹੈ ਉਹ ਪੈਣਾ ਸ਼ੁਰੂ ਹੋ ਗਈ ਹੈ। ਇਹ ਪਹਿਲੀ ਬਰਫ਼ਬਾਰੀ, Fresh Snowfall ਜਿਹਨੂੰ ਆਪਾਂ ਕਹਿੰਦੇ ਆ, ਉਹ ਜੰਮੂ ਕਸ਼ਮੀਰ ਯੂਟੀ ਦੇ ਡੋਡਾ ਇਲਾਕੇ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਬਹੁਤ ਹੀ ਵਧੀਆ ਨਜ਼ਾਰਾ, ਲੇਕਿਨ ਠੰਡ ਵੀ ਬਹੁਤ ਹੈ। ਪੂਰਾ ਇਲਾਕਾ ਸਨੋਫਾਲ ਦੇ ਨਾਲ ਭਰਿਆ ਪਿਆ ਹੈ। ਔਰ ਜਿਸ ਘਰ ਦੇ ਵਿੱਚ ਅਸੀਂ ਠਹਿਰੇ ਹੋਏ ਸੀ ਤੇ ਜਦੋਂ ਅਸੀਂ ਸਵੇਰੇ ਬਾਹਰ ਨਿਕਲੇ ਤਾਂ ਦੇਖਿਆ ਕਿ ਇੱਕਦਮ ਬਰਫ਼ਬਾਰੀ ਸ਼ੁਰੂ ਹੋ ਗਈ ਔਰ ਇਹ ਜਿਹੜੀ ਬਰਫ਼ਬਾਰੀ ਹੈ ਉਹ ਸ਼ਾਇਦ ਲੱਗਦਾ ਹੈ ਕਿ ਲੰਬੀ ਚਲੇਗੀ, ਜਿਸ ਹਿਸਾਬ ਦੇ ਨਾਲ ਇੱਥੇ ਸਨੋ ਪੈ ਰਹੀ ਹੈ। ਔਰ ਤੁਸੀਂ ਦੇਖੋ ਪੂਰਾ ਵਾਈਟ ਵਾਈਟ ਹੋਣਾ ਸ਼ੁਰੂ ਹੋ ਗਿਆ ਹੈ ਔਰ ਬੜਾ ਹੀ ਵਧੀਆ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਬਣੇ ਰਹੋ ਆਪਸੀ ਸਾਂਝ ਟੀਵੀ ਦੇ ਨਾਲ, ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਖਬਰਾਂ ਦਿਖਾਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।